ਉਹ ਸਾਰੀਆਂ ਚੀਜ਼ਾਂ ਤੋਂ ਸੋਹਣਾ ਬਣਾਇਆ ਆ। ਕਿੱਦਾਂ ਦਾ ਸੋਹਣਾ ਬਣਾਇਆ ਆ? ਆਪਣੇ ਵਰਗਾ। ਕਹੋ, ਆਪਣੇ ਵਰਗਾ। ਸਾਰੇ ਬੋਲੋ ਹਾਲੇਲੂਇਆ। ਬੋਲੋ ਹਾਲੇਲੂਇਆ। ਪਰਮੇਸ਼ਵਰ ਕਿੱਦਾਂ ਦਾ ਹੈਗਾ ਆ? ਉਹ ਤੁਹਾਡੇ ਵਰਗਾ ਆ, ਉਹ ਸਾਡੇ ਵਰਗਾ। ਬਾਈਬਲ 'ਚ ਲਿਖਿਆ, ਆਪਣੇ ਸਰੂਪ ਉੱਤੇ ਆਦਮ ਨੂੰ ਬਣਾਇਆ, ਆਪਣੇ ਸਰੂਪ ਉੱਤੇ। ਬੋਲੋ ਹਾਲੇਲੂਇਆ। ਤੇ ਆਪਣੇ ਸਰੂਪ ਉੱਤੇ ਇਨਸਾਨ ਨੂੰ ਬਣਾਇਆ ਹੈ, ਉਹ ਸੋਹਣਾ ਬਣਾਇਆ ਹੈ ਪਰਮੇਸ਼ਵਰ ਨੇ। ਔਰ ਉਹ ਬਹੁਤ ਹੀ ਆਦਮ ਸੋਹਣਾ ਸੀਗਾ, ਤੇ ਪਰ ਜਦੋਂ ਉਹਨੇ ਪਾਪ ਕੀਤਾ ਤਾਂ ਫਿਰ ਉਹ ਆਦਮ ਦੀ ਦਸ਼ਾ ਜਿਹੜੀ ਆ, ਉਹ ਉਹਦਾ ਜਿਹੜਾ ਸੀਗਾ ਪ੍ਰਕਾਸ਼ ਘਟ ਗਿਆ, ਉਹਦਾ ਸਰੀਰ ਨਾਸ਼ਵਾਨ ਹੋ ਗਿਆ। ਤੇ ਹੁਣ ਫਿਰ ਪ੍ਰਭੂ ਯਿਸੂ ਮਸੀਹ ਆਉਣਗੇ ਤਾਂ ਸਾਨੂੰ ਫਿਰ ਤੋਂ ਸੋਹਣਾ ਬਣਾਉਣਗੇ। ਬੋਲੋ ਹਾਲੇਲੂਇਆ। ਤੇ ਸਾਡੀ ਜਿਹੜੀ ਹੈਗੀ ਆ ਘੜਤ ਜਿਹੜੀ ਆ, ਉਹ ਵਚਨ ਦੇ ਨਾਲ ਹੋ ਰਹੀ ਆ। ਸਮਝੇ ਗੱਲ? ਜਿਹੜਾ ਆਪਾਂ ਵਚਨ ਸੁਣਦੇ ਆ, ਵਚਨ ਪੜ੍ਹਦੇ ਆ, ਉਹ ਜਿਹੜੀ ਛੈਣੀ ਤੇ ਥੋੜਾ ਸਾਡੇ ਉੱਤੇ ਵਚਨ ਦਾ ਕੀ ਆ, ਚੱਲ ਰਿਹਾ ਹੈ। ਛੈਣੀ ਤੇ ਥੋੜਾ ਜਿਹੜਾ ਵਚਨ ਦਾ ਚੱਲ ਰਿਹਾ ਆ, ਅਹ ਤੇ ਉਹਦੇ ਨਾਲ ਆਪਾਂ ਨੂੰ ਇੱਕ ਪਰਮੇਸ਼ਵਰ ਆਪਣੇ ਵਚਨ ਦੇ ਦੁਆਰਾ ਸਾਨੂੰ ਸੋਹਣਾ ਬਣਾਏਗਾ, ਜਿਹੜਾ ਕਦੀ ਵੀ ਨਾਸ਼ਵਾਨ ਹੋਣ ਵਾਲਾ ਨਹੀਂ, ਔਰ ਉਸ ਨੂੰ ਉਸ ਜਗ੍ਹਾ ਤੇ ਰੱਖੇਗਾ ਜਿਹੜਾ ਪਰਮੇਸ਼ਵਰ ਨੇ ਵਾਅਦਾ ਕੀਤਾ ਕਿ ਮੈਂ ਤੈਨੂੰ ਆਲੀਸ਼ਾਨ ਜਗ੍ਹਾ ਤੇ ਲੈ ਕੇ ਜਾਵਾਂਗਾ। ਬੋਲੋ ਹਾਲੇਲੂਇਆ। ਤਾਂ ਇਹ ਵਚਨ ਜਿਹੜਾ ਆ ਪਰਮੇਸ਼ਵਰ ਦਾ, ਇਹ ਸਾਨੂੰ ਰੂਪ ਦੇਗਾ, ਸਾਨੂੰ ਸਾਨੂੰ ਬਣਾਏਗਾ। ਇਨਸਾਨ ਜਿਹੜਾ ਆ, ਸ਼ੈਤਾਨ ਚਾਹੁੰਦਾ ਕਿ ਇਨਸਾਨ ਜਿਹੜਾ ਉਹ ਨਾਸ਼ ਹੋ ਜਾਵੇ, ਠੀਕ ਹੈ ਨਾ? ਬੋਲੋ ਹਾਲੇਲੂਇਆ। ਸ਼ੈਤਾਨ ਕੀ ਹੋ ਜਾਵੇ? ਨਾਸ਼ ਹੋ ਜਾਵੇ। ਖੁਦਾ ਦੇ ਵਚਨ 'ਚ ਲਿਖਿਆ ਆ, ਯੋਹੰਨਾ ਦੀ ਕਿਆ ਅੰਜੀਲ ਤਿੰਨ ਦੇ ਸੋਲਾਂ ਵਿੱਚ ਲਿਖਿਆ ਕਿ ਪਰਮੇਸ਼ਵਰ ਨੇ ਇਸ ਜਗਤ ਨਾਲ ਇੰਨਾ ਪਿਆਰ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਹਰੇਕ ਜਿਹੜਾ ਉਹਦੇ ਉੱਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ, ਬਲਕਿ ਅਨੰਤ ਜੀਵਨ ਪ੍ਰਾਪਤ ਕਰੇ। ਸਾਰੇ ਬੋਲੋ ਹਾਲੇਲੂਇਆ। ਕੀ ਕਰੇ? ਅਨੰਤ ਜੀਵਨ ਪ੍ਰਾਪਤ ਕਰੇ, ਠੀਕ ਹੈ ਨਾ? ਅਨੰਤ ਜੀਵਨ ਪ੍ਰਾਪਤ ਕਿੱਦਾਂ ਕਰਨਾ ਆ? ਆਪਾਂ ਚਰਚ ਵਿੱਚ ਆਉਣ ਦੇ ਨਾਲ, ਪਰਮੇਸ਼ਰ ਦਾ ਵਚਨ ਸੁਣਨ ਦੇ ਨਾਲ, ਪ੍ਰਾਰਥਨਾ ਕਰਨ ਦੇ ਨਾਲ ਤੇ ਖੁਦਾ ਦਾ ਜਿਹੜਾ ਹੈਗਾ ਆ ਵਚਨ ਮੰਨਣ ਦੇ ਨਾਲ। ਸਾਰੇ ਬੋਲੋ ਹਾਲੇਲੂਇਆ। ਔਰ ਸ਼ੈਤਾਨ ਚਾਹੁੰਦਾ ਤੁਸੀਂ ਉਹਦਾ ਵਚਨ ਨਾ ਸੁਣੋ ਔਰ ਉਹ ਸਾਨੂੰ ਨਾਸ਼ ਕਰੇ, ਬਹੁਤ ਸਾਰਿਆਂ ਨੂੰ ਨਾਸ਼ ਕਰਦਾ ਆ। ਸੋ ਪ- ਪਰਮੇਸ਼ਰ ਇਸ ਲਈ ਯਿਸੂ ਮਸੀਹ ਬਣ ਕੇ ਆਇਆ ਦੁਨੀਆ ਤੇ ਤਾਂ ਕਿ ਸਾਨੂੰ ਉਹ ਅਹ, ਸਰੂਪ ਦੇਵੇ। ਬੋਲੋ ਹਾਲੇਲੂਇਆ। ਇੱਕ ਰੰਗ ਵੀ ਵਿੱਚ ਸੀਗਾ ਨਾ, ਗੀਤ ਦੇ ਵਿੱਚ ਰੰਗ ਵੀ ਸੀਗਾ।
ਜਿਹੜਾ ਰੰਗ ਪਸੰਦ ਹੈ, ਜਿਹੜਾ ਰੰਗ ਪਸੰਦ ਹੈ ਤੈਨੂੰ, ਉਹੀ ਰੰਗ ਬਣਾ ਦਈਏ। ਖੁਦਾਵੰਦ, ਜਿਹੜਾ ਰੰਗ ਤੈਨੂੰ ਪਸੰਦ ਆ, ਤੂੰ ਆਪਣੇ ਵੱਲ ਉਹੀ ਰੰਗ ਸਾਨੂੰ ਬਣਾ ਦੇ, ਜਿਹੜਾ ਰੰਗ
ਖੁਦਾ ਨੂੰ।